ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 10-11 ਵਜੇ। ਆ ਗਏ ਭਾਈ ਇੱਧਰ ਹਨਾ। ਲਿਓ ਬਈ ਘਰ ਦੇ ਲਈ ਉਹਨੂੰ ਪਹਿਲਾਂ ਹੀ ਛੱਡ ਕੇ ਲੈ ਗਏ ਸੀ ਸਵੇਰੇ ਹੀ ਹਨਾ, ਮੈਂ ਲੇਟ ਉੱਠਿਆ ਹੈਗਾ। ਇੱਧਰ ਲੌਕ ਵੀ ਖੁੱਲ੍ਹਾ ਪਿਆ, ਲੌਕ ਕਿਹੜਾ ਖੋਲ੍ਹ ਗਿਆ ਯਾਰ? ਪਰ ਹਾਂ, ਸੱਚ ਬਈ ਇੱਧਰ ਆਏ ਸੀ ਤੜਕੇ ਘਰ ਦੇ ਉਹ ਕਰਨ ਚਾਹ ਚੂ, ਉਹ ਚਾਹ ਆਖੀ ਜਾਣਾ ਸੱਚ ਸਪਰੇਅ ਸਪਰੂ ਰੇਹ ਚੱਕਣ ਆਏ ਸੀਗੇ ਤੇ ਅੱਜ ਖੇਤ ਰੇਹ ਸਪਰੇਅ ਕਰੀ ਜਾਂਦੇ ਆ। ਚਲੋ ਕੋਈ ਨਾ, ਇਧਰੋਂ ਕਰਾ ਪਾਣੀ ਪੂਣੀ ਲਿਆਂਦਾ ਮੈਂ ਨਾਲ, ਪੀ ਕੇ ਪਾਣੀ ਪੂਣੀ ਹੋ ਗਏ ਕਾਇਮ। ਫਿਰ ਵੇਖਦੇ ਆਂ ਕੀ ਬਣਦਾ ਬਈ। ਮੈਨੂੰ ਲੱਗਦਾ ਅੱਜ ਆਪਣਾ ਗੁਲਾਬੀ ਟੂਸੇ ਵਾਲਾ ਵੀ ਨਹੀਂ ਆਇਆ ਸ਼ੇਰ। ਉਹ ਕੱਲ੍ਹ ਯਾਰ ਫਿਰ ਹਨੇਰੀ 'ਚ ਉਹ ਪੱਤੇ ਤਾਂ ਨਹੀਂ ਵਾਹ ਯਾਰ, ਭੱਜਣ ਵਾਲਾ ਤਾਂ ਕਬੂਤਰ ਹੀ ਨਹੀਂ ਸੀ ਆਪਣਾ ਯਾਰ, ਪਰ ਕਬੂਤਰ ਆਇਆ ਨਹੀਂ ਆਪਣਾ ਵੀ ਵਾਪਸ। ਹਾਂਜੀ, ਓਕੇ ਰਿਪੋਰਟਾਂ, ਲਾਈਟਾਂ ਲੂਟਾਂ ਕਰਤੀਆਂ ਬੰਦ ਤੇ ਉਹ ਗੁਲਾਬੀ ਟੂਸੇ ਵਾਲੇ ਕਬੂਤਰ ਤੇ ਮਾਰ ਲਈ ਨਿਗਾਹ ਬਈ, ਉਹ ਕਬੂਤਰ ਨਹੀਂ ਦਿਖਿਆ ਹਨਾ। ਉਹ ਕੱਲ੍ਹ ਜਾਂ ਤਾਂ ਹਨੇਰੀ ਨੂਰੀ ਚ ਡਿੱਗ ਪਿਆ, ਭੱਜ ਗਿਆ ਕੱਲ੍ਹ ਹਨੇਰੀ ਆਈ ਹੈ ਜਦੋਂ। ਤੇ ਚਲੋ ਕੋਈ ਗੱਲ ਨਹੀਂ, ਜਿਵੇਂ ਜਿਹਦੀ ਜਿੰਨੀ ਲਿਖੀ ਆ ਹਨਾ। ਤੇ ਬਾਕੀ ਲਾਈਟਾਂ ਲੂਟਾਂ ਬੁਝਾ ਦਿੱਤੀਆਂ ਇੱਧਰੋਂ। ਇੱਕ ਜੋੜੀ ਉਧਰ ਬੱਚਾ ਕੱਢਣਾ ਸੀ ਹਨਾ, ਉਹ ਵੀ ਦੇਖ ਲਿਆ ਮੈਂ ਬਈ, ਉਹ ਨਿਕਲਿਆ ਪਿਆ ਆਪੇ ਹੀ। ਇੱਕ ਉਹ ਕੱਢਣ ਵਾਲੀ ਸੀ ਬਸ, ਤੇ ਸਭ ਕੁਝ ਸੈੱਟ ਆ ਕੰਮ ਬਾਬੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਹੁਣ ਲਿਓ ਮਾਨਾ ਨੂੰ ਮਾਰ ਕੇ ਬੋਲ ਵੀ ਆ ਜਾ ਬੇਟਾ ਘਰੇ, ਤੈਨੂੰ ਲੌਕ ਲਾ ਕੇ ਤੇ ਖੇਤ ਖੂਤ ਕੰਨੀ ਨੂੰ ਜਾਂਦੇ ਹੋ ਗਏ ਨਾ, ਵਾਲ ਵੂਲ ਕਟਾਉਂਦੀ ਰਹੇਗੀ। ਤੇ ਬਾਕੀ ਰੇਹ ਸਪਰੇਅ ਕਰੀ ਜਾਂਦੇ ਆ ਖੇਤ। ਉਧਰ ਚਾਹ ਚੂ ਵੀ ਲੈ ਕੇ ਆਉਣੀ ਹੋਊਗੀ। ਲਿਓ, ਓ ਲਿਓ ਮਾਨਾ ਗਰੁੱਪ। ਹਾਂਜੀ, ਆ ਗਏ ਜੀ ਖੇਤ 11 ਵਾਲੀ ਚਾਹ ਲੈ ਕੇ ਬਈ ਬੰਦਿਆਂ ਵਾਸਤੇ, ਆਪਣੇ ਵਾਸਤੇ। ਹਾਂਜੀ, ਖੇਤ ਚਾਹ ਫੜਾਉਣ ਤੋਂ ਬਾਅਦ ਬਲਜੀਤ ਦੀ ਬਾਈਕ ਲੈ ਕੇ ਆਪਾਂ ਗਏ ਸੀ ਲੰਬੀ, ਲੰਬੀਓਂ ਖਿਆਓ ਵਾਲੀ, ਖਿਆਓ ਵਾਲੇ ਤੋਂ ਬਾਦਲ, ਤੇ ਬਾਦਲੋਂ ਭਾਈ ਚੱਲਿਆ ਹੁਣ ਫੇਰ ਪਿੰਡ ਨੂੰ। ਵਾਲ ਵੂਲ ਵੀ ਕਟਾਉਂਦੇ ਰਹੇ ਆ ਯਾਰ, ਤੇ ਇੱਕ ਪਰਾਇਆ ਵੀ ਗੇਮ ਗੂਮ ਵੀ ਖੇਡ ਲਈਏ। ਹਾਂਜੀ, ਚੱਲੇ ਆ ਜੀ ਝੋੜਾਂ ਤੋਂ, ਗਾਹਾਂ ਵਾਲੇ ਪਿੰਡ ਤੋਂ ਵਾਪਸ। ਹਾਂਜੀ, ਢਾਬ ਦੇਖੋ, ਕਬੂਤਰ ਬੈਠਾ ਉਹ ਦੇਖੋ ਤਾਰ ਤੇ, ਠੀਕ ਹੈ, ਵਾਈਟ ਪੀਜਨ ਬਿਜਲੀ ਵਾਲਾ ਫੋਟੋ ਕੋਈ ਬਈ। ਇੱਥੋਂ ਹੈਗਾ ਆਪਣਾ ਪਿੰਡ 25-30 ਕਿਲੋਮੀਟਰ ਹਨਾ। ਬਲਜੀਤ ਦੀ ਬਾਈਕ ਹੈ, ਚਾਹ ਪੀ ਕੇ ਤੁਰਿਆ ਮੈਂ 2 ਵਜੇ ਦਾ ਘਰੋਂ ਨਿਕਲਿਆ ਤੇ 6 ਵੱਜ ਗਏ। ਮੋਟਰਸਾਈਕਲ ਇੱਕ ਮਿੰਟ ਨਹੀਂ ਰੋਕਿਆ ਮੈਂ, ਠੀਕ ਆ ਕਿ ਨਹੀਂ? ਹੁਣ ਖਿੱਚ ਕੇ ਘਰੇ ਚੱਲਦੇ, ਫਿਰ ਜਾ ਕੇ ਘਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਉਣਾ, ਨੀਰਾ ਨੂਰਾ ਲਿਆਉਣਾ, ਕੰਮ ਬਹੁਤ ਆ ਬਾਬੇ ਆਪਣੇ ਕੋਲ। ਚੱਲੀਏ ਛੇਤੀ ਘਰੇ। ਹਾਂਜੀ, ਪਹੁੰਚ ਗਏ ਜੀ ਘਰੇ। ਲਿਓ ਮਾਨ ਵਾਲਾ ਇੱਧਰ ਤਾਂ ਨਹੀਂ? ਲਿਓ ਮਾਨਾ, ਲਿਓ ਮਾਨਾ, ਲਿਓ ਮਾਨਾ ਗਰੁੱਪ ਹੈ ਨਹੀਂ ਇੱਧਰ ਵੀ। ਚਲੋ ਹੁਣ ਆਪਾਂ ਖੇਤ ਚੱਲ ਗਏ ਬਾਬੇ, ਆ ਕੇ ਕਬੂਤਰਾਂ ਨੂੰ ਦਾਣੇ ਦੂਣੇ ਨਾ ਬਾਅਦ ਚ ਹੀ ਪਾਵਾਂਗੇ। ਹਾਂਜੀ, ਪਹੁੰਚ ਗਏ ਖੇਤ। ਹੋਰ ਬਲਜੀਤ ਮਾਨਾ?
ਠੀਕ ਹੈ ਵੀਰੇ।
ਹੈਕਰ ਬੱਲੀ, ਓਕੇ ਹੈ? ਬਾਬਾ ਟਿੱਲੂ। ਨੀਰਾ ਨੂਰਾ ਵੱਢ ਲਿਆ ਵੀ ਗੱਡੀ 'ਚ ਲੋਡ ਵੀ ਕਰਤਾ। ਆਏ ਓਏ। ਹੋਰ ਬਾਬਾ, ਠੀਕ ਹੈ?
ਠੀਕ ਹੈ, ਬਸ ਵਧੀਆ।
ਮਾਹੌਲ ਜਿਹਾ ਵਧੀਆ ਬਣਿਆ ਪਿਆ।
ਮੈਂ ਕਿਹਾ ਪੂਰਾ ਸਹੀ ਹੈ ਟੱਕ ਤੇ।
ਵਾਹ, ਫੇਰ ਠੀਕ ਹੈ। ਫੇਰ ਓਕੇ। ਅੱਜ ਵਾਹਵਾ ਨਹੀਂ ਵੱਢ ਲਿਆ, ਕੋਈ ਲੱਗਦਾ ਦੇਖਣ ਜੀ।
ਇਹ ਉਹ ਖੁੱਲ੍ਹਾ ਜਿਹਾ ਪਿਆ, ਡਿੱਗ
ਅੱਛਾ, ਠੀਕ ਹੈ, ਟਕਾ ਜੇ ਨਾਲ ਲਈ ਆਵਾਂਗੇ ਉਹਨੂੰ, ਚੱਲ ਕੋਈ ਨਾ।
ਡਿੱਗਦਾ ਤਾਂ ਹੈ।
ਪਾਣੀ ਹੈ ਨਹੀਂ ਬਾਬਾ ਯਾਰ ਇਹ ਚ?
ਹੈਗਾ ਪੀਣ ਵਾਲਾ।
ਬਸ ਕੋਈ ਨਾ, ਪੀ ਲੈਣਾ ਮੈਂ ਇਹਨੂੰ, ਫੇਰ ਕੇ ਪੀ ਲਾਂਗੇ ਐਂ ਕਰਕੇ ਆਪਾਂ। ਜੀ, ਚੱਲ ਪਏ ਜੀ ਘਰ ਨੂੰ ਲੈ ਕੇ ਨੀਰੇ ਵਾਲੀ ਗੱਡੀ ਮੇਰੇ ਵੀਰੋ। ਉਹ ਭਾਵੇਂ ਨਾ ਕੈਂਪਰ ਡਿੱਗ ਪਿਆ ਸੀਗਾ। ਚਲੋ ਘਰੇ ਆ ਕੇ ਵੀਡੀਓ ਲਾਉਣੇ ਆ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ। ਦੇਖੀਏ ਕਬੂਤਰਾਂ ਦੇ ਹਾਲ ਚਾਲ, ਆਪਣਾ ਗੁਲਾਬੀ ਟੂਸੇ ਵਾਲਾ ਦੇਖੀਏ, ਕੀ ਪਤਾ ਆ ਗਿਆ ਹੋਵੇ ਕਿਸੇ ਪਾਸਿਓਂ। ਤੇ ਨਾਲੇ ਦਾਣੇ ਦੂਣੇ ਪਾਈਏ ਬਈ। ਓਏ ਬਹੁਤ ਲੇਟ ਹੋ ਗਏ ਸੱਚੀ, ਐਂ ਕੰਮ ਖਰਾਬ ਹੁੰਦੇ ਹੈਗੇ। ਨੂੰ ਹੀ ਮੂੰਹ ਚੱਕ ਕੇ ਤੁਰ ਜਾਣਾ ਬਾਹਰ ਨੂੰ। ਮੈਂ 2 ਵਜੇ ਦਾ ਚੜ੍ਹਿਆ ਮੋਟਰਸਾਈਕਲ ਤੇ, 7 ਵਜੇ ਉਤਰਿਆ ਮੋਟਰਸਾਈਕਲ ਤੋਂ, ਦੇਖ ਲਓ। 1 ਮਿੰਟ ਨਹੀਂ ਰੋਕਿਆ, ਐਂ ਤੁਰੀ ਫਿਰਿਆ ਮੈਨੂੰ। ਆਇਆ ਬਾਈ ਲਿਓ, ਲਿਓ ਬੇਬੀ, ਅੰਦਰ ਘੁਸੋ। ਚਲ ਕੋਈ ਨਾ। ਕਬੂਤਰ ਵੇਖੋ ਬਾਰੀਆਂ ਚ ਆਉਂਦੇ, ਜਦੋਂ ਮੈਂ ਇੱਥੇ ਆ ਕੇ ਬੋਲਿਆ ਨਾ, ਵੇਖੀ ਚੱਲੋ, ਗਰੰਟੀ ਆਪਣੀ। ਧਿਆਨ ਰੱਖੋ, ਖੜ੍ਹ ਜਾਓ। ਹੁਣ ਵੇਖੋ ਸਾਰੇ ਬਾਰੀਆਂ ਚ ਆ ਬੈਠਣਗੇ, ਦੇਖੀ ਚੱਲਿਓ। ਹਾਂ ਹਾਂ, ਕਿਵੇਂ ਲੱਗੀ ਆ ਭੁੱਖ? ਹੈਂ? ਆਇਓ, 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 ਆਇਓ। ਦੇਖੋ ਉਹਦੇ ਬਾਰੀਆਂ ਨੂੰ ਭਾਏ ਭਾਏ ਹਰੇ, ਆ ਦੇਖ ਥੱਲੇ ਆ ਗਏ। ਚਲੋ ਬਾਬੇ, ਵੇਟ ਨਾ ਕਰਾਈਏ ਇਹਨਾਂ ਤੋਂ ਵਿਚਾਰਿਆਂ ਤੋਂ, ਤੇ ਦਾਣਾ ਪਾਣੀ ਪਾਈਏ ਇਹਨਾਂ ਨੂੰ ਬਈ।
ਹਾਂਜੀ, ਤੇ ਦਾਣਾ ਪਾਣੀ ਪਾਤਾ ਬਈ ਸਾਰੇ ਕਬੂਤਰਾਂ ਨੂੰ, ਠੀਕ ਆ। ਬੈਟ ਕਾਲ ਨੂੰ ਵੀ ਦਾਣਾ ਪਾਣੀ ਪਾਤਾ। ਇੱਧਰ ਉੱਡਣ ਵਾਲੇ ਤੇ ਵਿੱਚ ਵੱਡੇ ਕਬੂਤਰ ਆ ਕੁਛ ਇਹਨਾਂ ਦੇ, ਇਹਨਾਂ ਨੂੰ ਵੀ ਪਾਤਾ ਬਈ। ਇੱਧਰ ਕਬੂਤਰਾਂ ਦੇ ਬੱਚੇ ਐ, ਕੁਛ ਪੱਠੀਆਂ ਕੁਛ ਵੱਡੀਆਂ ਐ, ਉਹਨਾਂ ਨੂੰ ਵੀ ਪਾਤਾ। ਜਾਲ ਵਾਲੇ ਕਬੂਤਰ ਐ, ਇਹਨਾਂ ਨੂੰ ਵੀ ਪਾਤਾ ਬਈ। ਇੱਧਰ ਜੋੜੀਆਂ ਵਾਲੇ ਇਹਨਾਂ ਨੂੰ ਵੀ ਪਾਤਾ। ਇੱਧਰ ਜੋੜੀਆਂ ਵਾਲੇ ਵੀ ਇਹਨਾਂ ਨੂੰ ਵੀ ਪਾਤਾ। ਉਹ ਦੇਖੋ ਲੱਗੇ ਪਏ ਆ ਕਬੂਤਰ ਦੇਣ ਚੋਗਾ ਬੱਚਿਆਂ ਨੂੰ। ਵੇਖੋ, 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 ਐਂ ਚੋਗਾ ਦਿੰਦਾ ਜਾਂਦਾ। ਲੈ ਜੇ ਇਹ ਚੀਜ਼ ਫੋਕਸ ਨਾ ਕਰਦੇ ਆਪਾਂ ਚੋਗਾ ਦਿੰਦੇ ਆ ਤੇ। ਲਓ ਜੀ, ਐਂ ਚੋਗਾ ਦਿੱਤਾ ਜਾਂਦਾ ਇਹ। ਵੇਖੋ, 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 ਵੇਖੋ ਭਾਜੀ, ਉਹ ਚੋਗਾ ਦੇਈ ਜਾਂਦੀ, ਉਹ ਚੋਗਾ ਦੇਈ ਜਾਂਦਾ, ਵੇਖੋ।
TT gold star ਨਾ।
ਹਾਂ, ਤੇ ਹੋਰ ਬਹੁਤ ਚੋਗਾ ਦੇਈ ਜਾਂਦੇ ਨੇ, ਉਹ ਤਾਂ ਵੀ ਚੋਗਾ ਦੇਈ ਜਾਂਦੇ ਕਬੂਤਰ, ਉਹ ਦੇਖੋ ਜਮਾਂ ਤਾਂ ਹੋ ਰਿਹਾ ਬਲਰ ਹੋਈ ਜਾਂਦੇ ਇਧਰੋਂ, ਨਹੀਂ ਤੁਹਾਨੂੰ ਜੱਚ ਕੇ ਦਿਖਾ ਦਿੰਦੇ। ਠੀਕ ਹੈ, ਸਾਰਿਆਂ ਨੂੰ ਦਾਣਾ ਪਾਣੀ ਪਾਤਾ, ਲਿਓ ਨੂੰ ਵੀ ਰੋਟੀ ਪਾਣੀ ਪਾਤੀ। ਡਨ ਹੈ ਬਸ, ਅੱਜ ਤਾਂ ਸਾਰਾ ਕੰਮ ਦੇਣਾ ਹੀ ਟੱਪ ਗਿਆ ਯਾਰ, ਹਨਾ, ਕੁੱਲ ਮਿਲਾ ਕੇ। ਚਲੋ ਕੋਈ ਗੱਲ ਨਹੀਂ, ਓਕੇ ਰਿਪੋਰਟ। ਚੱਲਦੇ ਹੁਣ ਨਹਾਉਣੇ ਕਰਦੇ ਆ। ਮੇਰੇ ਵਾਲ ਵੀ ਕਟਾ ਕੇ ਆਉਣੇ ਸੀਗੇ ਯਾਰ, ਮੈਂ ਹੁਣ ਕਟਾਏ ਆਉਣਾ ਵਾਲ।
ਚਾਬੀਆਂ ਦੇ।
ਚਾਬੀਆਂ ਤਾਂ ਲੈ ਲਾ ਤੂੰ। ਕੁਰੀਅਰ ਲਾਈ ਹੁਣ। ਹੋ ਉੱਥੇ ਬੱਚਾ ਹੱਚ ਉਹਨੂੰ ਵੀ ਚੋਗਾ ਦੇਣ ਗਏ।
ਉਹ ਦੇਈ ਜਾਂਦਾ।
ਕਿਹੜਾ ਚੋਗਾ ਦਿੰਦਾ? ਆਪ ਚ ਘਪਲਾ ਕਰਦੇ ਆ।
ਉਹ ਤਾਂ ਵਾਲਾ, ਤਾਂ ਵਾਲਾ ਦੇਈ ਜਾਂਦਾ।
ਹਾਂ, ਆ ਦੇ ਨਾ ਕੋਈ ਸਾਹਮਣੇ ਜੇ ਬੈਠਾ ਦੇ ਫਿਰ ਸਵਾਦ ਆਵੇ। ਦਿਓ ਪੁੱਤ ਬਣੇ ਚੋਗਾ, ਦੇ ਦਿਓ। ਉਧਰ ਹੋ ਕਬੂਤਰ ਲੱਗਾ, ਉਧਰ ਹੋ ਤੇ ਹੋ ਡਿਆ ਪਿਆ ਚੋਗਾ ਦੇਣ। ਚਲੋ ਕੋਈ ਗੱਲ ਨਹੀਂ, ਬਸ ਐਂ ਸੀਨ ਚੱਲੀ ਜਾਣਾ, ਠੀਕ ਹੈ ਕਿ ਨਹੀਂ?
ਉਹ ਤਾਂ ਵਾਲਾ ਦਿਖਾ ਦੇ, ਤਾਂ ਵਾਲਾ ਦੇਈ ਜਾਂਦਾ। ਦੀਂਹਦਾ, ਦੀਂਹਦਾ, ਇੱਥੋਂ ਦੀਂਹਦਾ। ਹਾਂ, ਬਸ। ਬਸ, TT gold star. ਆਏ।
ਲਓ ਜੀ, ਹੁਣ ਬਣਿਆ ਸਵਾਦ, ਬਣਿਆ ਸਵਾਦ, ਬਣਿਆ ਸਵਾਦ, ਬਣਿਆ ਸਵਾਦ, ਬਣ ਗਈ ਗੱਲ, ਬਣ ਗਈ ਗੱਲ। ਮੈਂ ਕੋਈ ਨਾ ਕੋਈ ਤਾਂ ਦਿਖਾ ਕੇ ਵੀਡੀਓ ਵੀ ਤੁਹਾਨੂੰ ਜਮਾਂ ਵੀ ਕੜੇਚੀ ਹੋ ਜਾਂਦਾ ਕੰਮ। ਇੱਧਰ ਵੀ ਦੇ ਦੂ ਬਟੇ, ਹਨਾ। ਓਕੇ, ਡਨ ਆ ਯਾਰ ਬਾਬਿਓ, ਸੈੱਟ ਆ ਕੰਮ।
ਅਸੀਂ ਚੱਲੇ ਆਂ ਜੀ, ਅਸੀਂ ਨਾ ਕਿਸੇ ਦੇ ਘਰੇ ਲੇਡੀਜ਼ ਦੇ ਰਿਬੌਂਡਿੰਗ ਜਾਂਦੇ ਆ, ਸਾਨੂੰ ਜਾਣਾ ਪਊ।
ਜਾਣਾ ਪਊਗਾ। ਟਾਈਮ ਨਾਲ ਹੀ ਵਧਾਤੀ ਯਾਰ ਦੁਕਾਨ ਬਾਈ ਯਾਰ।
ਸੁਬਹ 6 ਓ ਕਲੌਕ ਤੇ ਆ ਜੀਂ, ਮੈਂ 9 ਵਜੇ ਤੇ ਆ ਕੇ ਤੇਰੇ ਕੰਮ ਕਰ ਦੂੰ।
6 ਵਜੇ? ਮੈਂ ਤਾਂ 10 ਵਜੇ ਉੱਠਦਾ ਬਾਈ।
6 ਵਜੇ ਆ ਜੀਂ, ਮੈਂ 9 ਵਜੇ ਤੇਰੇ ਆ ਕੇ ਕੰਮ ਕਰ ਦੂੰ ਪੱਕਾ।
ਠੀਕ ਆ, ਮੈਂ 6 ਵਜੇ, ਤੂੰ 9 ਵਜੇ ਆਵੇਂਗਾ।
ਹਾਂ, ਪ੍ਰੋਮਿਸ।
ਸਮਝ ਗਿਆ। ਕੱਲ ਨੂੰ ਫਿਰ ਚੰਗਾ ਬਾਈ ਬਣੇ।
ਇੰਨੇ ਸੋਹਣੇ ਮੁੰਡੇ ਨੂੰ ਨਾਲ ਰੱਖੀ ਫਿਰਦਾ।
ਉਹ ਸੋਹਣੇ ਫਰਾਂ ਰੱਖਣੇ ਪੈਂਦਾ ਏ, ਡਾਇਮੰਡ, ਹੀਰੇ, ਤੇ ਹੀਰੋ, ਇਹ ਸਾਰੇ ਨਾਲ।
ਇਹ ਪੰਪ
ਵਾਕਈ ਗੱਲਬਾਤ ਹੈ ਯਾਰ।
ਪੰਪ ਤਾਂ ਬਾਹਲੇ ਦਿੰਦਾ ਏ।
ਤੇ ਚੱਲ ਬਾਈ, ਮੈਨੂੰ ਕੱਲ ਨੂੰ ਆਪੇ ਫੋਨ ਕਰ ਦੇਗਾ ਬਾਈ ਬਣੇ।
ਯਾਰ ਤੇਰੇ ਚ ਗੱਲਬਾਤ ਆ, ਤੇਰੇ ਘਰੇ ਆ ਕੇ ਵੀ ਕੱਟ ਦੂੰ।
ਓਹੋ, ਬਸ ਬਸ।
ਧੁੱਪੇ ਬਹਾ ਕੇ ਕੱਟੂ ਨਾਲੇ।
ਭਰਾਵਾ, ਸਾਨੂੰ ਪਤਾ।
ਚੱਲ, ਚੱਲ।
ਸਾਨੂੰ ਪੰਪ ਨਾ ਦਿਆ ਕਰ, ਬਾਹਰ ਦਿੰਦੇ ਆ।
ਤੂੰ ਮੈਨੂੰ ਸੁੱਟ ਨਾ ਦੇਈਂ ਤੂੰ। ਚੱਲ ਚੱਲ, ਕੋਈ ਗੱਲ ਨਹੀਂ। ਇਹ ਬੰਦਾ ਗੁੱਡ ਹੈ ਪੂਰਾ, ਅਮਨ ਰੈਕਿਆਂ ਵਾਲਾ ਹੇਅਰ ਸਟਾਈਲ।
ਮਸ਼ਹੂਰੀ ਕਰਤੀ ਹੁਣ ਤੇਰੀ।
ਕਰਤੀ, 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 ਦੁਕਾਨ ਵਧਾ ਗਏ ਯਾਰ, ਲੇਟ ਹੋ ਗਏ ਵਾਲ ਤੱਕ। ਹੈਂ ਜੀ, ਸਮਝ ਨਹੀਂ ਆਈ ਇਹ YouTube। ਤੇ ਇਹ ਬਈ ਕੀ ਕਹਿੰਦਾ ਸੀਗਾ ਮੈਂ, ਲੇਟ ਹੋ ਗਏ ਬਾਬੇ, ਵਾਲ ਕਟਾਉਣੇ ਸੀਗੇ। ਚਲੋ ਕੋਈ ਨਾ, ਫੇਰ ਕਟਾ ਦਿਆਂਗੇ ਰੜਾ।
ਬਈ ਲੇਡੀ ਦੀ ਰਿਬੌਂਡਿੰਗ ਕਰੀ ਜਾਂਦੇ ਆ।
ਉਹ ਫਿਰ ਕਰਨੀ ਪੈਂਦੀ ਐ ਕਰ ਰਿਬੌਂਡਿੰਗ ਵਾਲੇ ਹੁਣ ਮਚਾਇਆ ਹੋਣਗੇ ਜਿਹੜੇ ਕੁੱਟ ਖਾਣੇ ਕੇ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰਿਆ ਏ। ਮੈਂ ਕਿਹਾ ਕਬੂਤਰ ਕਬੂਤਰ ਵੇਖ ਜਾਈਏ ਪਹਿਲਾਂ, ਨਾਲੇ ਲਾਈਟਾਂ ਬੁਝਾ ਦਈਏ। ਹਜੇ ਤਾਂ ਮੈਂ ਰੋਟੀ ਰਾਟੀ ਖਾਣੀ ਆ ਆਪ, ਬਾਕੀ ਬਸ ਓਕੇ ਆ ਹਨਾ। ਹੁਣ ਉਹ ਦਿਨਾਂ ਦੀ ਵੇਟ ਚੱਲ ਰਹੀ ਆ ਜਦੋਂ ਬੱਚੇ ਥੋੜ੍ਹੇ ਵਾਹਵਾ ਹੋ ਜਾਣਗੇ ਏਡੇ ਏਡੇ ਤੇ ਇਹਨਾਂ ਨੂੰ ਬਹਾਇਆ ਕਰਾਂਗੇ ਬਾਹਰ ਆਪਾਂ ਹਨਾ ਛਤਰੀ ਤੇ। ਉਹ ਦਿਨਾਂ ਦੀ ਪੂਰੀ ਬੇਸਬਰੀ ਨਾਲ ਵੇਟ ਆ ਜਮਾਂ। ਐਂ ਨਾ ਇੱਕ ਮਿੰਟ ਹੋਰ ਪਾਸੇ ਨਾ ਹੱਥ ਹੁੱਥ ਪਾਏ ਕਿਤੇ ਵੀ ਕਿੱਥੇ ਆ ਸੋਚੀ ਜੀ। ਓਕੇ ਜੀ, ਲਾਈਟਾਂ ਬੁਝਾ ਦਿਆ ਕਰਾਂ ਬਈ ਮੈਂ ਸਾਰੀਆਂ। ਹਾਂਜੀ, ਤੇ ਇਧਰੋਂ ਭਾਈ ਕਰ ਦਈਏ ਲਾਈਟਾਂ ਬੰਦ। ਇਹ ਇੰਨੇ ਹੀ ਕੰਮ ਸੀ, ਠੀਕ ਆ ਕਿ ਨਹੀਂ? ਬੈਠਕ ਵਾਲੀ ਰਹਿ ਗਈ ਹੈ ਨਾ, ਉਹ ਵੀ ਕਰ ਦਿੰਦੇ ਆ। ਚਲੋ ਓਕੇ ਆ, ਬਸ ਆਹੀ ਸੀਗਾ ਬਾਬੇ ਅੱਜ ਦੇ ਦਿਨ ਦਾ ਹਨਾ, ਨਾਰਮਲ ਕੰਮ, ਕੋਈ ਚੱਕਰ। ਉਸ ਦਿਨ ਨੂੰ ਮਾੜੇ ਬੈਠ ਕੇ ਬੱਚੇ ਵੀ ਦਿਖਾ ਦੇ। ਆ ਗਏ ਬੈਠਕ 'ਚ। ਭਾਈ ਨਾ ਗੋਲਾ ਜਿਹਾ ਉੱਡਦਾ ਬਈ ਓਏ, ਉੱਡਣ ਲੱਗ ਗਿਆ, ਪਤਾ ਨਹੀਂ ਭੱਲਾ ਭੁੱਲਾ ਹੀ ਨਵਾਂ ਆ ਗਿਆ ਕੰਜਰ ਦਾ, ਰੀਜਨਰੇਸ਼ਨ ਪਾਵਰ ਹੈ ਗੋਲੇ 'ਚ, ਉਹ ਉੱਡ ਕੇ ਤਾਂਹ ਬਹਿ ਜਾਂਦਾ ਹੈਗਾ। ਹਾਂ ਕਾਲੀਏ, ਬੱਚੇ ਬੁੱਚੇ ਚੰਗੇ। ਉਹ ਤੇਰੀ ਭੈਣ ਨੂੰ ਹਿੱਕ 'ਚ ਵੱਜ ਕੇ ਟੱਪ ਗਈ ਮੇਰੇ। ਏ, ਇੱਥੇ ਵਾਰ ਕੀਤਾ ਤੂੰ। ਕੋਈ ਨਾ। ਵਾਹ, ਇਹ ਛੋਡੇ ਨਹੀਂ ਰੀਸਾਂ। ਭੈਣ ਨੂੰ ਕਦੇ ਠੱਲ ਪਾਈ ਇੱਕ ਰਹਿੰਦੀ ਹੈ। ਹਾਂ, ਡਕਾ ਕੇ ਰੱਖਿਆ ਕਰੋ। ਰੱਤੇ ਗੋਲੇ ਚੀਨੇ ਕੱਢ ਦਾਂਗੇ ਬੰਬ। ਇੱਧਰ ਵੀ ਐ, ਸੁੱਖ ਰੱਖੇ ਬਾਬਾ, ਕਰ ਦਾਂਗੇ ਹੱਲਾ ਭੱਲਾ। ਹੋ ਉਧਰ ਵੀ ਐ ਬੱਚਾ ਤਾਂ ਹੱਚਣ ਓਏ। ਆ ਸੀਨ ਆ ਬਸ ਬਾਬੇ, ਓਕੇ ਯਾਰ, ਠੀਕ ਹੈ, ਗੁੱਡ, ਬਸ ਬਾਏ ਬਾਏ, ਗੁੱਡ ਨਾਈਟ, ਸੌਂ ਜਾਓ ਭਾਈ ਸਾਰੇ।